ਪੰਜਾਬ ਦੀਆਂ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਨੇ ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਹੈ। ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ 2 ਦਿਨ ਤੋਂ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਮਾਨਾ ਵਾਲੇ ਰੇਲਵੇ ਟਰੈਕ ਤੇ ਕਿਸਾਨ ਬੈਠੇ ਹੋਏ ਹਨ, ਜਿਸ ਦੇ ਚਲਦਿਆਂ ਅੰਮ੍ਰਿਤਸਰ ਨੂੰ ਆਉਣ ਜਾਣ ਵਾਲੀਆਂ ਹੁਣ ਤੱਕ 22 ਰੇਲ ਗੱਡੀਆਂ ਰੱਦ ਕੀਤੀਆਂ ਜਾ ਚੁੱਕੀਆਂ ਹਨ, ਜਦਕਿ 24 ਦੇ ਕਰੀਬ ਰੇਲ ਗੱਡੀਆਂ ਦੇ ਰੂਟ ਵੀ ਬਦਲ ਦਿੱਤੇ ਗਏ ਹਨ। ਕਿਸਾਨਾਂ ਦੀ ਮੰਗ ਹੈ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਦੋਂ ਤੱਕ ਉਹ ਸਰਕਾਰ ਨਾਲ ਕੋਈ ਵੀ ਗੱਲਬਾਤ ਨਹੀਂ ਕਰਨਗੇ ਅਤੇ ਨਾ ਹੀ ਆਪਣਾ ਸੰਘਰਸ਼ ਹੀ ਖਤਮ ਕਰਨਗੇ। ਆਪਣੀਆਂ ਮੰਗਾਂ ਨੂੰ ਲੈ ਕੇ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਨੇੜੇ ਮਾਨਾਵਾਲਾ ਵਿਖੇ ਰੇਲਵੇ ਪਟੜੀ ਤੇ ਧਰਨਾ ਦੇ ਰਹੇ ਕਿਸਾਨਾਂ ਤੇ ਮਜ਼ਦੂਰਾਂ ਦਾ ਸੰਘਰਸ਼ ਦੂਜੇ ਦਿਨ ਵਿੱਚ ਹੋਰ ਤੇਜ਼ ਹੋ ਗਿਆ ਹੈ। ਧਰਨੇ ਕਰਕੇ ਇਸ ਰੂਟ ਤੇ ਜਾਣ ਵਾਲੀਆਂ 22 ਰੇਲਾਂ ਰੱਦ ਕਰ ਦਿੱਤੀਆਂ ਗਈਆਂ ਹਨ, ਜਦਕਿ 24 ਦਾ ਰਾਹ ਬਦਲ ਦਿੱਤਾ ਗਿਆ ਹੈ। 9 ਰੇਲਾਂ ਜੰਡਿਆਲਾ ਤੋਂ ਪਹਿਲਾਂ ਬਿਆਸ ਸਟੇਸ਼ਨ ਤੇ ਹੀ ਰੋਕ ਲਈਆਂ ਗਈਆਂ ਹਨ। ਅੱਜ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਨਾਲ ਇੱਕ ਮੀਟਿੰਗ ਵੀ ਰੱਖੀ ਸੀ, ਪਰ ਕਿਸਾਨਾਂ ਨੇ ਉਹਨਾਂ ਨਾਲ ਗੱਲਬਾਤ ਦੀ ਮੰਗ ਠੁਕਰਾਉਂਦਿਆਂ ਕਿਹਾ ਕਿ ਮੰਗਾਂ ਮੰਨੀਆਂ ਜਾਣ ਤੱਕ ਉਹ ਰੇਲਵੇ ਟਰੈਕ ਤੇ ਹੀ ਬੈਠੇ ਰਹਿਣਗੇ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਨੇ ਪਹਿਲਾਂ 28 ਫਰਵਰੀ ਨੂੰ ਕਿਸਾਨ ਆਗੂਆਂ ਨੂੰ ਮੀਟਿੰਗ ਲਈ ਬੁਲਾਇਆ ਸੀ, ਪਰ ਐਨ ਮੌਕੇ ਤੇ ਉਹਨਾਂ ਇਹ ਮੀਟਿੰਗ ਰੱਦ ਕਰ ਦਿੱਤੀ। ਇਸ ਤੋਂ ਬਾਅਦ ਉਹਨਾਂ ਨੇ ਅੱਜ ਦੇ ਦਿਨ ਮੀਟਿੰਗ ਰੱਖੀ ਸੀ, ਪਰ ਹੁਣ ਕਿਸਾਨ ਆਗੂ ਇਸ ਮੀਟਿੰਗ ਤੋਂ ਜਾਣ ਤੋਂ ਮੁੱਕਰ ਗਏ ਹਨ। ਕਿਸਾਨਾਂ ਦੇ ਧਰਨੇ ਦੀ ਵਜ੍ਹਾ ਕਰਕੇ ਅੰਮ੍ਰਿਤਸਰ ਤੋਂ ਵਾਇਆ ਬਿਆਸ ਜਾਣ ਵਾਲੀ ਰੇਲਵੇ ਆਵਾਜਾਈ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋ ਰਹੀ ਹੈ, ਜਿਸ ਕਰਕੇ ਵੱਡੀ ਗਿਣਤੀ ਵਿੱਚ ਮੁਸਾਫਰਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ।
ਮੈਂ ਸਰ ਮਮਦੋਟ ਜੋ ਨਰਿੰਦਰਪਾਲ ਸਿੰਘ, ਮੈਂ ਮਮਦੋਟ ਜ਼ੋਨ ਤੋਂ, ਫਿਰੋਜ਼ਪੁਰ ਡਿਸਟ੍ਰਿਕਟ।
ਕੀ ਨਾਮ ਜੀ ਤੁਹਾਡਾ? ਕੀ ਮਜਬੂਰੀ ਜਿਹੜੀਆਂ ਤੁਸੀਂ ਅੱਜ ਇਹ ਰੇਲਾਂ ਬੰਦ ਕਰਨ ਦੀ ਤੁਹਾਨੂੰ ਨੌਬਤ ਪਈ ਹੈ ਜੀ?
ਇਹ ਸਰ 70 ਸਾਲ ਤੋਂ ਤਾਂ ਅਸੀਂ ਇਹੋ ਹੀ ਮਜਬੂਰੀ ਚੱਲੀ ਜਾਂਦੀ ਕਿਸਾਨ ਦੀ। ਪਾਲਿਸੀ ਨਹੀਂ, ਨੀਤੀ ਨੂੰ ਕੀ ਬਣਾਈ? ਖੇਤੀ ਨੀਤੀ ਅੱਜ ਤੱਕ ਨਹੀਂ ਬਣੀ। ਬਾਕੀ ਸਾਰੀਆਂ ਨੀਤੀਆਂ ਹੈਗੀਆਂ, ਖੇਤੀ ਨੀਤੀ ਅੱਜ ਤੱਕ ਨਹੀਂ। ਕਿਸਾਨ ਮਰ ਰਿਹਾ, ਖੁਦਕੁਸ਼ੀਆਂ ਕਰ ਰਿਹਾ। ਵੇਖੋ, ਰੋਜ਼ ਤੁਸੀਂ 2 3 2 3, ਇੰਡੀਆ ਦੇ ਵਿੱਚ ਹਰ ਅੱਧੇ ਘੰਟੇ ਬਾਅਦ ਇੱਕ ਕਿਸਾਨ ਮਰ ਰਿਹਾ। ਇਹਨਾਂ ਦੀਆਂ ਗਲਤ ਪਾਲਿਸੀਆਂ, ਗਲਤ ਨੀਤੀਆਂ। ਕੋਈ ਵੀ
ਕੀ ਮੰਗ ਰੱਖਦੇ ਹੋ ਤੁਸੀਂ?
ਸਾਡਾ ਜਿਹੜਾ ਕਿਸਾਨ ਸੰਘਰਸ਼ ਕਮੇਟੀ ਪਹਿਲਾਂ ਜ਼ਿਲ੍ਹਿਆਂ ਦੇ ਵਿੱਚ ਹੈੱਡਕੁਆਟਰਾਂ ਤੇ ਲਾਏ ਧਰਨੇ, ਉੱਥੇ ਰੇਲਾਂ ਰੋਕੀਆਂ।
ਠੀਕ ਹੈ ਜੀ।
ਜਦੋਂ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ, ਫਿਰ ਅਸੀਂ ਸਾਰਾ ਇਕੱਠਾ ਹੋ ਕੇ ਪੰਜਾਬ ਤੇ ਅੱਜ ਜਿਹੜਾ ਦਿੱਲੀ ਵਾਲਾ ਸੈਕਸ਼ਨ ਰੋਕ ਕੇ ਬੈਠੇ ਆ। ਮੰਗਾਂ ਸਾਡੀਆਂ ਇੱਕ ਸਵਾਮੀਨਾਥਨ ਰਿਪੋਰਟ ਮੇਨ ਮੰਗ, ਜਿਹੜੀ ਕਿ 40 ਸਾਲ ਤੋਂ ਚੱਲ ਰਹੀ ਆ।
ਸਵਾਮੀਨਾਥਨ ਰਿਪੋਰਟ ਦਾ ਕੀ ਮਤਲਬ, ਤੁਸੀਂ ਇਹਨੂੰ ਕੀ ਦੱਸੋਗੇ ਵੀ ਇਹਦਾ ਕੀ ਫਾਇਦਾ ਹੋਊਗਾ?
ਉਹ ਵੇਖੋ ਜੀ, ਇੱਕ ਸਵਾਮੀਨਾਥਨ ਜਿਹੜਾ ਉਹ ਇਹਨਾਂ ਨੇ ਇੱਕ 2003 ਦੇ ਵਿੱਚ, 2003 ਦੇ ਵਿੱਚ ਜੀ ਮਨਮੋਹਨ ਸਿੰਘ ਸਰਕਾਰ ਨੇ ਜਦੋਂ ਖੁਦਕੁਸ਼ੀਆਂ ਵਧੀਆਂ ਤੇ ਪਾਵਰ 'ਚ ਆਇਆ, ਤੇ ਉਹਨੇ ਆਉਂਦਿਆਂ ਹੀ ਸਵਾਮੀਨਾਥਨ ਇੱਕ ਕਮਿਸ਼ਨ ਬਣਾਤਾ, ਜੋ ਕਿ ਬੜਾ ਵਧੀਆ ਪੜ੍ਹਿਆ ਲਿਖਿਆ ਬੰਦਾ ਸੀ ਤਮਿਲਨਾਡੂ ਯੂਨੀਵਰਸਿਟੀ ਦਾ। ਤਾਂ ਉਹਨੇ ਜਿਹੜੀ ਰਿਪੋਰਟ ਦਿੱਤੀ ਆ ਨਾ, ਉਹਦੇ ਵਿੱਚ ਸਭ ਤੋਂ ਪਹਿਲੀ ਮੰਗ ਆ ਵੀ ਇਹਨਾਂ ਦਾ 50% ਮੁਨਾਫਾ ਜੋੜ ਕੇ ਕਿਸਾਨ ਦੀ ਖੇਤੀ ਦਾ ਮੁੱਲ ਮੰਨਿਆ ਜਾਵੇ। ਦੂਜਾ, 10,000 ਰੁਪਈਆ ਜਿਹੜਾ ਉਹਦਾ ਬੁਢਾਪਾ, ਜਿਹੜਾ 60 ਸਾਲ ਦਾ ਸਾਡਾ ਕਿਸਾਨ ਗੋਡੇ ਰਗੜਦਾ ਮਰ ਚੱਲਿਆ, ਉਹਨੂੰ 10,000 ਪੈਨਸ਼ਨ ਦਿੱਤੀ ਜਾਵੇ। 2006 ਦੀ ਰਿਪੋਰਟ ਆ ਇਹ। ਅੱਜ ਤਾਂ ਅਸੀਂ ਉਹਦੀ ਮੰਗ ਵਧਾਤੀ, 15,000 ਕਰਤੀ ਆ। ਸਰਕਾਰਾਂ ਸਾਨੂੰ ਉਹ ਵੀ ਨਹੀਂ ਦੇਣ ਲਈ ਤਿਆਰ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ ਬੋਲਦਾ ਜੀ। ਅੱਜ ਸਾਡਾ ਰੇਲ ਟਰੈਕ ਜਾਮ ਕੀਤੇ ਦਾ ਦੂਸਰਾ ਦਿਨ ਹੋ ਗਿਆ। ਉਸ ਤਰੀਕੇ ਨਾਲ ਸਾਡਾ ਜੇਲ੍ਹ ਭਰੋ ਮੋਰਚਾ ਜਿਹੜਾ ਡੀਸੀ ਤਰਨਤਾਰਨ 1 ਮਾਰਚ ਤੋਂ ਸ਼ੁਰੂ ਹੋਇਆ ਸੀ। ਅਸੀਂ ਜੇਲ੍ਹਾਂ ਲਈ ਆਪਣੇ ਜਥੇ ਪੇਸ਼ ਕੀਤੇ, ਸਰਕਾਰ ਨੇ ਗ੍ਰਿਫਤਾਰ ਨਹੀਂ ਕੀਤਾ ਤੇ 3 ਦਿਨ ਸਾਡੀ ਜਦੋਂ ਕਿਸੇ ਨੇ ਬਾਤ ਨਾ ਪੁੱਛੀ। ਇਸ ਤੋਂ ਪਹਿਲਾਂ ਅਸੀਂ ਮਹੀਨਾ ਪਹਿਲਾਂ ਐਲਾਨ ਕਰ ਦਿੱਤਾ ਸੀ ਵੀ ਜੇਲ੍ਹ ਭਰੋ ਮੋਰਚਾ ਸ਼ੁਰੂ ਕਰਾਂਗੇ, ਸਾਡੇ ਨਾਲ ਸਰਕਾਰ ਗੱਲ ਕਰ ਲਵੇ, ਤੇ ਜੇ ਨਾ ਗੱਲ ਕੀਤੀ ਅਖੀਰ ਤੇ ਹੀ ਰੇਲ ਟਰੈਕ ਜਾਮ ਕਰਾਂਗੇ। ਉਸ ਮੁੱਖ ਮੰਗਾਂ ਵਿੱਚ ਸਾਡੀਆਂ ਹੈਗੀਆਂ ਵੀ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਸਾਰੀਆਂ ਫਸਲਾਂ ਦੇ ਭਾਅ ਦਿੱਤੇ ਜਾਣ ਤੇ ਸਾਰੀਆਂ ਫਸਲਾਂ ਦੀ ਖਰੀਦ ਦੀ ਗਰੰਟੀ ਸਰਕਾਰ ਕਰੇ।
ਤੁਹਾਡੀ ਮੁੱਖ ਮੰਗ ਕੀ ਹੈ ਜੀ?
ਇਹਦੇ ਨਾਲ ਕਿਉਂਕਿ ਲਾਗਤ ਖਰਚੇ ਬਹੁਤ ਸੀ, ਦਵਾਈਆਂ, ਕੀਟਨਾਸ਼ਕ ਜ਼ਹਿਰਾਂ, ਲੇਬਰ, ਖੇਤੀ ਮਸ਼ੀਨਰੀ, ਡੀਜ਼ਲ ਆਦਿ ਕਰਕੇ ਖਰਚੇ ਬਹੁਤ ਹੋ ਗਏ ਆ। ਇਹਨਾਂ ਕਾਰਨਾਂ ਕਰਕੇ ਕਿਸਾਨਾਂ ਸਿਰ ਕਰਜ਼ਾ ਚੜ੍ਹ ਗਿਆ। ਸੋ ਇਸ ਕਰਕੇ ਅਸੀਂ ਮਜਬੂਰ ਆ ਰੇਲ ਟਰੈਕ।
ਤੁਹਾਨੂੰ ਕੀ ਲੱਗਦਾ ਜਿਹੜਾ ਧਰਨਾ ਕਦੋਂ ਚੱਲੇਗਾ, ਜਦੋਂ ਤੱਕ ਮੰਗ ਨਹੀਂ ਪੂਰੀ ਹੁੰਦੀ ਚੱਲੇਗਾ?
ਇਹ ਤਾਂ ਮੀਡੀਆ ਨੂੰ ਅਸਲ ਸਰਕਾਰ ਕੋ ਵੀ ਸਵਾਲ ਕਰਨਾ ਚਾਹੀਦਾ। ਸਾਡਾ ਰੇਲ ਟਰੈਕ ਜਾਮ ਕਰਨ ਦਾ ਕੋਈ ਅਣਖ ਦਾ ਸਵਾਲ ਨਹੀਂ ਹੈ, ਮਜਬੂਰੀ 'ਚ ਹੈ। ਸਾਨੂੰ ਪਤਾ ਲੋਕਾਂ ਨੂੰ ਬਹੁਤ ਖੱਜਲ ਖਰਾਬੀ ਹੁੰਦੀ ਹੈ। ਸਾਡੀਆਂ ਹੁਣ ਮੰਗਾਂ ਮੰਨ ਲੈਣ, ਹੁਣ ਵਿਹਲਾ ਕਰਾਉਣ। ਇਹ ਸਰਕਾਰ ਦੇ ਸਿਰ ਤੇ ਹੈ ਵੀ ਉਹ ਕਿੰਨਾ ਦੇਰ ਤੱਕ ਇਹ ਰੇਲ ਟਰੈਕ ਜਾਮ ਕਰਵਾ ਕੇ ਰੱਖਦੇ।
ਅੰਮ੍ਰਿਤਸਰ ਤੋਂ ਵੱਖ-ਵੱਖ ਰੂਟਾਂ ਤੇ ਚੱਲਣ ਵਾਲੀਆਂ ਰੇਲਾਂ ਦਾ ਰਾਹ ਬਦਲ ਦਿੱਤਾ ਗਿਆ ਹੈ ਅਤੇ ਰੇਲਾਂ ਨੂੰ ਵਾਇਆ ਤਰਨਤਾਰਨ ਬਦਲਿਆ ਗਿਆ ਹੈ। Bureau report, Punjab today.